ਵਾਰਡ ਨੰਬਰ 29 ਵਿਸ਼ਕਰਮਾ ਨਗਰ ਗਲੀ ਨੰਬਰ 2 ਵਿੱਚ ਆ ਰਹੀ ਪਾਣੀ ਦੀ ਸਮੱਸਿਆ ਨੇ ਲੋਕਾਂ ਨੂੰ ਪਰੇਸ਼ਾਨ ਕਰ ਦਿੱਤਾ। ਸਥਾਨਕ ਨਿਵਾਸੀਆਂ ਨੇ ਆਪਣੀ ਮੁਸ਼ਕਿਲ ਕੌਂਸਲਰ ਲਵਲੀ ਮਨੋਚਾ ਤੱਕ ਫੋਨ ਰਾਹੀਂ ਪਹੁੰਚਾਈ। ਸੂਚਨਾ ਮਿਲਦਿਆਂ ਹੀ ਕੌਂਸਲਰ ਲਵਲੀ ਮਨੋਚਾ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ ਅਤੇ ਲੋਕਾਂ ਦੀ ਸਮੱਸਿਆ ਸੁਣ ਕੇ ਤੁਰੰਤ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਸੰਬੰਧਿਤ ਅਧਿਕਾਰੀਆਂ ਨੂੰ ਫੋਨ ਕਰਕੇ ਕਾਰਵਾਈ ਸ਼ੁਰੂ ਕਰਵਾਈ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਹੋਇਆ ਲਵਲੀ ਮਨੋਚਾ ਨੇ ਦੱਸਿਆ ਕਿ ਅੱਜ ਸਵੇਰੇ ਮੈਨੂੰ ਪਾਣੀ ਦੀ ਸਮੱਸਿਆ ਬਾਰੇ ਲੋਕਾਂ ਵੱਲੋਂ ਫੋਨ ਆਇਆ, ਜਿਸ ਤੋਂ ਬਾਅਦ ਮੈਂ ਤੁਰੰਤ ਆਪਣੀ ਟੀਮ ਲੈ ਕੇ ਮੌਕੇ ਤੇ ਪਹੁੰਚ ਗਿਆ। ਸਾਡੀ ਪੂਰੀ ਟੀਮ ਕੰਮ ਕਰ ਰਹੀ ਹੈ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਬਹੁਤ ਗੰਦਾ ਪਾਣੀ ਆਇਆ ਸੀ।
कब से गंदा पानी आ रहा था?
ये 4-5 दिन हो गए। हाँ जी।
अब ठीक आ रहा है पानी?
हाँ जी, हाँ जी, अब
कौंसलर साहब अपनी पूरी टीम लेके आए हैं। तसल्ली आपको? ठीक है। ठीक है।
पानी की प्रॉब्लम हुई थी जी 2-3 दिन से।
ਕਿੰਨਾ ਨੰਬਰ ਵਾਰਡ ਪੈਂਦਾ ਤੁਹਾਡਾ ਤੇ?
29 ਨੰਬਰ ਹੈ।
ਕਿੰਨਾ ਨੰਬਰ ਗਲੀ ਆ?
2 ਨੰਬਰ ਵਿਸ਼ਕਰਮਾ ਨਗਰ।
ਅੱਛਾ ਜੀ, ਕਦੋਂ ਤੋਂ ਸਮੱਸਿਆ ਆ ਰਹੀ ਹੈ?
2-3 दिन से हुई थी जी, आज फोन किया था मनोचा साहब पे, आप पूरी टीम लेके पहुंच गए जी, ठीक करवा देंगे।
ਹੁਣ ਠੀਕ ਹੈ ਤੁਹਾਡੀ, ਓਕੇ ਆ? ਹਾਂਜੀ ਸਰ, ਕੀ ਸ਼ੁਭ ਨਾਮ ਆ ਆਪਣਾ?
ਰਾਜਕੁਮਾਰ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਨਹੀਂ, ਕੱਲ੍ਹ ਤੇ ਅੱਜ ਪਾਣੀ ਆਇਆ ਸੀ ਥੋੜਾ ਖਰਾਬ ਜੀ। ਫੋਨ ਕੀਤਾ ਮਨੋਚਾ ਸਾਹਿਬ ਆ ਗਏ ਟੀਮ ਨੂੰ ਲੈ ਕੇ ਸਾਰੇ ਨੂੰ।
ਠੀਕ ਹੈ।
ਜੇਈ ਨੂੰ ਵੈਸੇ ਸਭ ਨੂੰ।
ਠੀਕ ਹੈ।
ਰਕੇਸ਼ ਕੁਮਾਰ।
ਹਾਂਜੀ, ਤੁਹਾਡੇ ਵਾਰਡ 'ਚ ਕੀ ਸਮੱਸਿਆ ਸੀ ਸਰ?
ਬਸ ਆਪਣੇ ਵਾਰਡ ਚ ਆਈ ਸੀ ਜੀ, ਆਪਣਾ ਸੀਵਰੇਜ ਦੀ ਲਾਈਨ ਨਹੀਂ ਸੀਗੀ, ਜਿਹੜਾ ਹੁਣ ਅਸੀਂ ਕੌਂਸਲਰ ਸਾਹਿਬ ਨੂੰ ਕਿਹਾ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਇਹ ਪੈ ਜਾਏਗੀ ਤੁਹਾਡੀ ਲਾਈਨ, ਤੁਹਾਡਾ ਸਮੱਸਿਆ ਦਾ ਹੱਲ ਹੋ ਜਾਏਗਾ।
ਠੀਕ ਹੈ।
2-3 ਦਿਨਾਂ 'ਚ ਕੱਢ ਕੇ ਦੇਣਗੇ ਇਹ।
ਤੇ ਕੀ ਦਿੱਕਤ ਕੀ ਪੈਂਦੀ ਸੀ ਸਰ?
ਦਿੱਕਤ ਇਹੀ ਹੈ ਜੀ, ਸੀਵਰੇਜ ਲਾਈਨ ਹੈ ਨਹੀਂ, ਲੀਕੇਜ ਹੁੰਦੀ ਹੈ, ਗਲੀ ਸਾਰੀ ਥੱਲੋਂ ਖਾਲੀ ਹੋ ਗਈ ਸੀਗੀ, ਪਾਣੀ ਪਾਣੀ ਸੀਗਾ। ਇਸ ਕਰਕੇ ਉਹ ਸਾਰੀ ਗਲੀ ਬਹਿ ਗਈ ਹੈ। ਇੱਦਾਂ ਦਿਖਾਓ ਇਹਨਾਂ ਨੂੰ, ਜਿਵੇਂ ਇਹ ਸਾਰੀ ਗਲੀ ਬੈਠੀ ਹੋਈ ਸੀਗੀ, ਠੀਕ ਹੈ ਨਾ? ਉਹਦੇ ਕਰਕੇ ਹੁਣ ਉਹਨਾਂ ਨੇ ਤੋੜਿਆ, ਵਿੱਚੋਂ ਦੇਖਿਆ ਥੱਲੇ ਸਾਰਾ ਪਾਣੀ ਸੀਗਾ। ਫਿਰ ਅਸੀਂ ਕੌਂਸਲਰ ਸਾਹਿਬ ਨੂੰ ਕਿਹਾ, ਉਹਨਾਂ ਨੇ ਆ ਕੇ ਦੇਖਿਆ ਵਾ। ਹੁਣ ਦੇਖ ਕੇ ਤੇ ਹੁਣ ਉਹ ਕਹਿ ਰਹੇ ਨੇ ਕਿ ਇਹ ਤੁਹਾਨੂੰ ਸਾਰਾ ਕਰਕੇ ਦੇਵਾਂਗੇ ਅਸੀਂ ਬਿਲਕੁਲ ਸਹੀ।
ਠੀਕ ਹੈ ਸਰ।
ਨਹੀਂ ਕਹਿਣਾ ਜੀ, ਮੇਰੀ ਤਾਂ ਡਿਊਟੀ ਹੈ ਜੀ, ਬਸ ਮੈਂ ਆਪਣੀ ਡਿਊਟੀ ਨਿਭਾ ਰਿਹਾ। ਤੁਸੀਂ ਅਚਾਨਕ ਇੱਥੇ ਆਏ ਹੋ, ਵਿਜ਼ਿਟ ਕਰ ਰਹੇ ਹੋ, ਬਸ ਠੀਕ ਹੈ, ਮੈਂ ਆਪਣੀ ਡਿਊਟੀ ਨਿਭਾ ਰਿਹਾ। ਲੋਕਾਂ ਨੇ ਸਮੱਸਿਆ ਦਿੱਤੀ, ਮੈਂ ਪਹਿਲ ਦੇ ਆਧਾਰ ਤੇ ਐਕਸੀਅਨ ਸਾਹਿਬ, B&R, ਮੇਰੇ ਨਾਲ ਸਾਡੇ ਡਿਪਾਰਟਮੈਂਟ ਦੇ ਮੇਰੇ ਸਾਥੀ ਹੈ ਜੀ ਸਾਹਿਬ, ਇਹ ਵਿਜੇ ਜੀ ਹੈ, ਇਹ ਭਾਈ ਸਾਹਿਬ ਹੈਗੇ ਆ, ਤੁਹਾਡਾ ਵੀ ਤਾਂ ਹੈ ਨਾ, ਤੇ ਬਸ ਇਹਨਾਂ ਲੋਕਾਂ ਨਾਲ ਤੁਸੀਂ ਗੱਲ ਕਰੋ, ਮੇਰਾ ਤਾਂ ਜੋ ਡਿਊਟੀ ਹੈ ਮੈਂ ਗੱਲ ਕਰ ਰਿਹਾ।
ਹਾਂਜੀ, ਹਾਂਜੀ।
ਹਾਂਜੀ ਸਰ, ਇਹਨਾਂ ਦੀ ਕੀ ਸਮੱਸਿਆ ਤੇ ਕਦੋਂ ਤੱਕ ਹੱਲ ਹੋ ਜਾਏਗੀ?
ਦੱਸ ਰਹੇ ਆ ਜੀ, ਦੇਖਦੇ ਆ, ਜਲਦੀ ਕਰਾ ਦਿੰਦੇ ਆ ਜਿਹੜੀ ਵੀ ਸਮੱਸਿਆ ਉਹਨਾਂ ਨੋਟ ਕਰ ਲਈ।
ਠੀਕ ਹੈ।
ਰਵਿੰਦਰਪਾਲ ਜੀ ਹੈਗੇ ਆ।
ਹਾਂਜੀ, ਰਵਿੰਦਰਪਾਲ ਜੀ।
ਸਾਡੀ ਗਲੀ ਦੇ ਵਿੱਚ ਪ੍ਰੋਬਲਮ ਸੀ, ਜਿਸ ਤਰ੍ਹਾਂ ਤੁਸੀਂ ਇਹਦੇ ਵਿੱਚ ਦੇਖਿਆ ਹੋਇਆ, ਜ਼ਮੀਨ ਦੇ ਵਿੱਚ ਮਿੱਟੀ ਖਿਸਕਣ ਨਾਲ ਸਾਰੀ ਜ਼ਮੀਨ ਬੈਠ ਗਈ ਹੈ। ਸਾਡੀ ਗਲੀ 'ਚ ਵੀ ਇਹੀ ਪ੍ਰੋਬਲਮ ਸੀ। ਮੈਂ ਸਰ ਨਾਲ ਇੱਕ ਵਾਰੀ ਗੱਲ ਕੀਤੀ ਸੀ ਤੇ ਮੈਨੂੰ ਦੁਬਾਰਾ ਮੈਨੂੰ ਨਹੀਂ ਕਾਲ ਕਰਨੀ ਪਈ, ਮੈਨੂੰ ਹੀ ਇਹਨਾਂ ਦੀ ਕਾਲ ਆਈ ਹੈ। ਹਫ਼ਤੇ ਦੇ ਵਿੱਚ ਬਿਲਕੁਲ ਸਾਰਾ ਪਾਈਪ ਵੀ ਨਵਾਂ ਪਿਆ ਔਰ ਬਿਲਕੁਲ ਗਲੀ ਜਿਸ ਤਰ੍ਹਾਂ ਪਹਿਲੇ ਸੀ ਉਸੇ ਤਰ੍ਹਾਂ ਕਰ ਦਿੱਤੀ ਗਈ।
ਠੀਕ ਹੈ ਸਰ।
ਹਾਂਜੀ।